ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਮੇਰੇ ਚੈਨਲ ਬੀ beautiful boutique ਤੇ ਤੁਹਾਡਾ ਸਾਰਿਆਂ ਦਾ। ਤੇ ਅੱਜ ਮੈਂ ਤੁਹਾਨੂੰ ਕੁਛ ਨਵੇਂ ਡਿਜ਼ਾਈਨ ਦਿਖਾ ਰਹੀ ਹਾਂ। ਹਾਂਜੀ, ਇਹ ਜਿਹੜਾ ਪਹਿਲਾ ਸੂਟ ਹੈ, ਇਹ ਸ਼ਮੋਈ ਸਿਲਕ ਤੇ ਬਣਿਆ ਫੈਬਰਿਕ ਹੈ, ਸ਼ਾਈਨਿੰਗ ਵਾਲਾ ਫੈਬਰਿਕ ਹੈ, ਥੋੜ੍ਹਾ ਡਸਟੀ ਜਿਹਾ ਸ਼ੇਡ ਹੈ ਤੇ ਇਸ ਤਰ੍ਹਾਂ ਇਹਦੇ ਘੇਰੇ ਤੇ ਕੰਮ ਹੋਇਆ। ਬਹੁਤ ਹੀ ਸੋਹਣਾ ਸਾਰਾ ਸਿੰਗਲ ਟਾਂਕੇ ਦਾ ਕੰਮ ਹੈ। ਇਹਦੀ ਰੇਟ ਲਿਸਟ ਲੱਗੀ ਵੀ ਹੋਈ ਹੈ। ਇਹ ਇਹਦੇ ਘੇਰੇ ਤੇ ਹੋਇਆ, ਇਹ ਇਹਦੀਆਂ ਬਾਹਾਂ ਤੇ ਹੋਇਆ ਇਸ ਤਰ੍ਹਾਂ। ਇਹ ਮਿਡਲ ਏਜ ਵਾਲਿਆਂ ਵਾਸਤੇ ਹੈ ਸੂਟ। ਜਿਵੇਂ ਫੈਬਰਿਕ ਵੀ ਬਹੁਤ ਵਧੀਆ ਹੈ, ਨਾ ਹੀ ਇਹਨੂੰ ਲਾਈਨਿੰਗ ਦੀ ਜ਼ਰੂਰਤ ਹੈ, ਸਿੰਗਲ ਹੀ ਆਪਾਂ ਬਣਾ ਸਕਦੇ ਹਾਂ, ਕੋਈ ਲਾਈਨਿੰਗ ਨਹੀਂ ਲੱਗੂਗੀ। ਬਹੁਤ ਸੋਹਣਾ ਫੈਬਰਿਕ ਹੈ ਤੇ ਬਹੁਤ ਹੀ ਸੋਹਣਾ ਕਲਰ ਹੈ। ਥੋੜ੍ਹਾ ਜਿਹਾ ਕਲਰ ਗ੍ਰੇ ਟੋਨ 'ਚ ਆ ਰਿਹਾ, ਬਟ ਗ੍ਰੇ ਨਹੀਂ ਹੈਗਾ, ਥੋੜ੍ਹਾ ਗ੍ਰੀਨਿਸ਼ ਜਿਹਾ, ਡਸਟੀ ਗ੍ਰੀਨ ਜਿਹਾ ਕਲਰ ਹੁੰਦਾ ਜਿਵੇਂ, ਉਹ ਵਾਲਾ ਸ਼ੇਡ ਹੈ। ਹਾਂਜੀ, ਇਹ ਵੀ ਬਹੁਤ ਪਿਆਰਾ ਸੂਟ ਹੈ, ਸਿੰਪਲ ਸੋਬਰ ਸਰਦਾਰੀ ਸੂਟ ਹੈ। ਤੇ ਨੈਕਸਟ ਸੂਟ ਹੈ ਜਿਹੜਾ, ਇਹ ਲਿਲਨ ਸਟੱਫ ਤੇ ਬਣਿਆ ਹੋਇਆ। ਇਸ ਤਰ੍ਹਾਂ ਸਟੱਫ ਬਹੁਤ ਸੌਫਟ ਹੈ, ਵਿੱਚ ਵੀਵਿੰਗ ਹੈ ਹਲਕੀ ਹਲਕੀ, ਸੀ ਗ੍ਰੀਨ ਸ਼ੇਡ ਹੈ ਤੇ ਇਸ ਤੇ ਮਲਟੀ ਕਲਰ ਦਾ ਇਸ ਤਰ੍ਹਾਂ ਕੰਮ ਹੋਇਆ, ਸਾਰਾ ਮਲਟੀ ਕਲਰ ਦਾ ਬਣਿਆ ਹੋਇਆ ਇਹ ਵਾਲਾ। ਇਹਦਾ ਰੇਟ ਲਿਸਟ ਲੱਗੀ ਹੋਈ ਹੈ। ਕਈ ਵੀਵਰਸ ਕਹਿ ਦਿੰਦੇ ਆ ਵੀ ਸਾਨੂੰ ਰੇਟ ਦੇ ਵੀ ਦਾ ਨਾਲ ਦੀ ਨਾਲ ਦੱਸਿਆ ਕਰੋ। ਹਾਂਜੀ, ਕਈਆਂ ਸੂਟਾਂ 'ਤੇ ਤਾਂ ਟੈਗ ਲੱਗੇ ਹੁੰਦੇ ਆ, ਜਿਵੇਂ ਥੋੜ੍ਹਾ ਸੌਖਾ ਹੋ ਜਾਂਦਾ ਦੱਸਣਾ। ਇਹ ਇਹਦੀਆਂ ਬਾਹਾਂ 'ਤੇ ਫਲਾਰ ਬਣਿਆ ਹੋਇਆ, ਇਹ ਸਾਰਾ ਇਹਦੇ ਘੇਰੇ 'ਤੇ ਕਾਫੀ ਕਲਰਫੁੱਲ ਜਿਹਾ ਵਰਕ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਕਲਰਫੁੱਲ ਦੁਪੱਟਾ ਡਾਈ ਕਰਾ ਸਕਦੇ ਹਾਂ। ਜੇ ਆਪਾਂ ਥੋੜ੍ਹਾ ਜਿਹਾ ਸ਼ੇਡ ਡਾਰਕ ਸ਼ੇਡ 'ਚ ਮੰਨ ਲਓ ਸੂਟ ਰੈਡੀ ਕਰਨਾ, ਤਾਂ ਆਪਾਂ ਇਹਨਾਂ ਦੇ ਨਾਲ ਦੁਪੱਟੇ ਨੂੰ ਟਾਈ ਡਾਈ ਕਰ ਸਕਦੇ ਹਾਂ। ਜੇ ਸਿੰਪਲ ਸੋਬਰ ਰੱਖਣਾ, ਥੋੜ੍ਹਾ ਜਿਹਾ ਘੱਟ ਸ਼ੇਡ ਦਿਖਾਉਣੇ ਆ, ਤਾਂ ਫਿਰ ਆਪਾਂ ਇਹਦੇ ਨਾਲ ਸਿੰਗਲ ਕਲਰ ਦਾ ਦੁਪੱਟਾ ਕਰਕੇ ਇਹ ਸਾਰੇ ਸ਼ੇਡਸ ਦੀ ਆਪਾਂ ਕਲਰਫੁੱਲ ਲੇਸ ਹੈ ਜਿਵੇਂ ਉਹ ਲੱਗ ਜਾਂਦੀ ਹੈ, ਉਹੀ ਆਪਾਂ ਚਾਕਾਂ ਬਾਹਾਂ 'ਤੇ ਸਟਿਚਿੰਗ ਟਾਈਮ ਆਪਾਂ ਫਿਨਿਸ਼ਿੰਗ ਦੇ ਸਕਦੇ ਹਾਂ ਇਹਦੀ। ਹਾਂਜੀ, ਬਹੁਤ ਹੀ ਪਿਆਰਾ ਸੂਟ ਹੈਗਾ ਇਹ। ਇਹਨਾਂ ਸੂਟਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਮੇਰਾ ਫੋਨ ਨੰਬਰ ਹੈ ਉਹੀ 9478102060। ਇਸ ਨੰਬਰ 'ਤੇ ਤੁਸੀਂ WhatsApp 'ਤੇ ਮੈਸੇਜ ਛੱਡ ਸਕਦੇ ਹੋ। ਇਹਦਾ ਵੀ ਸ਼ੇਡ ਥੋੜ੍ਹਾ ਜਿਹਾ ਲਾਈਟ ਆ ਰਿਹਾ, ਬੜਾ ਪਿਆਰਾ ਪਿਸਤਾ ਕਲਰ ਹੈ ਇਹ। ਇਹ ਪਿਓਰ ਕਰੇਪ ਸਟੱਫ ਹੈ, ਜਿਹੜੇ ਬਿਲਕੁਲ ਫੁੱਲ ਪਿਓਰ ਵਾਲਾ ਸਟੱਫ ਹੁੰਦਾ, ਉਹ ਸਟੱਫ ਹੈ। ਤੇ ਇਹਦੇ 'ਤੇ ਆਪਾਂ ਨੇ ਪਹਿਲਾਂ ਵੀ ਮੈਂ ਡਿਜ਼ਾਈਨ ਦਿਖਾਇਆ ਸੀ, ਉਸੇ ਨੂੰ ਦੇਖ ਕੇ ਆਰਡਰ ਮਿਲਿਆ ਇਹ। ਇਸ ਤਰ੍ਹਾਂ ਇਹਦਾ ਮਕੈਸ਼ ਵਰਕ ਹੋਇਆ, ਬਹੁਤ ਹੀ ਬਰੀਕ ਬਰੀਕ ਸਿੰਪਲ ਸੋਬਰ ਕੰਮ ਹੈ ਇਸ ਤਰ੍ਹਾਂ। ਤੇ ਇਹ ਇਹਦੇ 'ਚ ਕਲਰਫੁੱਲ ਸ਼ੇਡ ਹੈ ਇਹਦਾ।
ਵਰਕ ਹੋਇਆ, ਸੌਰੀ, ਥੋੜ੍ਹਾ ਕਲਰਫੁੱਲ ਇਸ ਤਰ੍ਹਾਂ ਵਰਕ ਹੋਇਆ। ਸਾਈਡਾਂ ਤੇ ਫਲਾਰ ਬਣੇ ਆ, ਪੈਨਲ ਜਾਂਦੇ ਆ ਮੁਕੈਸ਼ ਦੇ। ਹੇਠਾਂ ਇਹਦੇ ਘੇਰੇ ਤੱਕ ਮੁਕੈਸ਼ ਵਰਕ ਹੋਇਆ। ਇਹ ਲੈਂਥ ਵਾਈਜ਼ ਪੈਨਲ ਤੇ ਕੰਮ ਕੀਤਾ ਹੋਇਆ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਇਹਨੂੰ ਆਪਾਂ ਨੇ ਸਿੰਪਲ ਸੋਬਰ ਹੀ ਸੂਟ ਰੱਖਿਆ, ਥੋੜ੍ਹਾ ਮਿਡਲ ਏਜ ਵਾਲਿਆਂ ਦਾ, ਤਾਂ ਉਹਨਾਂ ਨੇ ਜ਼ਿਆਦਾ ਡਾਰਕ ਲੁੱਕ ਨਹੀਂ ਦਿੱਤੀ, ਤਾਂ ਇਹਦੇ ਨਾਲ ਉਹਨਾਂ ਨੇ ਦੁਪੱਟੇ ਨੂੰ ਹਲਕੀ ਫਿਨਿਸ਼ਿੰਗ ਦਿੱਤੀ ਹੈ ਲੇਸ ਦੀ। ਇਹ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਹੀ ਕੀਤਾ ਸੀ। ਉਹ ਕਹਿੰਦੇ ਥੋੜ੍ਹਾ ਮਿਡਲ ਏਜ ਵਾਲਿਆਂ ਦਾ ਹੋਣ ਕਰਕੇ ਦੁਪੱਟਾ ਕਲਰਫੁੱਲ ਨਹੀਂ, ਸਿੰਪਲ ਸੋਬਰ ਰੱਖਣਾ। ਸਿੰਪਲ ਸੋਬਰ ਦੁਪੱਟਾ ਨਾਲ ਪਿਓਰ ਚਨੌਨ ਦਾ ਦੁਪੱਟਾ, ਪਿਓਰ ਕਰੇਪ ਦਾ ਸੂਟ ਹੈ। ਇਹਨਾਂ ਡਿਜ਼ਾਈਨ 'ਚ ਤੁਹਾਨੂੰ ਕੋਈ ਪਸੰਦ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਕਲਰ ਚੋਇਸ ਤੇ ਤੁਸੀਂ ਆਪਣੀ ਆਰਡਰ ਦੇ ਸਕਦੇ ਹੋ ਇਸ ਵਾਲੇ ਸੂਟ ਦੀ, ਮੁਕੈਸ਼ ਵਾਲੇ ਦੀ। ਦੂਜੇ ਐਜ਼ it is sale ਲਈ ਹੈ। ਉਹਨਾਂ 'ਚੋਂ ਕੋਈ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਇਸ ਤਰ੍ਹਾਂ ਹੀ ਸੂਟ ਲੈ ਸਕਦੇ ਹੋ ਐਜ਼ it is. ਉਹਨਾਂ ਦੇ ਰੇਟ ਵਿੱਚ ਮੈਂਸ਼ਨ ਹੀ ਹੈਗੇ ਆ। ਤਾਂ ਤੁਸੀਂ ਮੇਰੇ ਫੋਨ ਨੰਬਰ 9478102060, ਇਸ ਨੰਬਰ 'ਤੇ ਤੁਸੀਂ WhatsApp 'ਤੇ ਜਾ ਕੇ ਮੈਸੇਜ ਛੱਡ ਸਕਦੇ ਹੋ। ਅਤੇ ਬਾਕੀ ਸਾਰੇ ਵੀਵਰਸ ਨੂੰ ਮੇਰੀ ਰਿਕੁਐਸਟ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਬਾਕਸ 'ਚ ਦੱਸਿਓ ਜਿਨ੍ਹਾਂ ਦੇ ਵੀ ਸੂਟ ਬਣ ਕੇ ਜਾਂਦੇ ਆ, ਪਲੀਜ਼ ਸ਼ੇਅਰ ਕਰਿਆ ਕਰੋ, ਆਪਣੇ ਆਪਣੇ ਵਿਊਜ਼ ਦੱਸਿਆ ਕਰੋ ਵੀ ਸੂਟ ਕਿਵੇਂ ਦੇ ਲੱਗੇ ਆ ਤੁਹਾਨੂੰ, ਅਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਕਿਉਂਕਿ ਜੇ ਥੋੜ੍ਹਾ ਬਹੁਤ ਆਪਾਂ ਮਿਸ ਕਰ ਦਿੰਦੇ ਹਾਂ ਤਾਂ ਪੂਰੇ ਡਿਜ਼ਾਇਨ ਦਾ ਪਤਾ ਨਹੀਂ ਲੱਗਦਾ। ਫਿਰ ਡਿਟੇਲ 'ਚ WhatsApp 'ਤੇ ਮੈਸੇਜ ਕਰਦੇ ਆ ਵੀ ਸਾਨੂੰ ਡਿਟੇਲ 'ਚ ਚੰਗੀ ਤਰ੍ਹਾਂ ਦਿਖਾਓ, ਤਾਂ ਪਲੀਜ਼ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਵੀਡੀਓ 'ਚ ਆਪਾਂ ਬਹੁਤ ਫੁੱਲ ਚੰਗੀ ਤਰ੍ਹਾਂ ਹੁੰਦਾ ਵੀ ਆਪਾਂ ਦਿਖਾਈ ਦੇਈਦਾ ਜੋ ਵੀ ਕੁਛ ਹੈਗਾ। ਵੀਡੀਓ 'ਚ ਜ਼ਿਆਦਾ ਪਤਾ ਲੱਗਦਾ ਪਿਕਚਰ ਨਾਲੋਂ। ਅਤੇ ਸੋ ਪਲੀਜ਼ ਸਾਰੇ ਵੀਡੀਓ ਫੁੱਲ ਵਾਚ ਕਰਿਆ ਕਰੋ ਅਤੇ ਬਾਕੀ ਸਾਰਿਆਂ ਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ 'ਚ ਦੱਸਿਓ ਵੀ ਮੇਰੇ ਕਿਵੇਂ ਦੇ ਲੱਗਦੇ ਆ ਡਿਜ਼ਾਈਨ। ਅਤੇ ਵੀਡੀਓ ਵਾਚ ਕਰਨੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, thank you ਜੀ, thank you so much.